ਮੈਂ ਆਪਦੇ ਜ਼ਮੀਰ ਨੂੰ ਧੋਖਾ ਨਹੀਂ ਦੇ ਸਕਦੀ। ਤੁਸੀਂ ਇੱਥੋਂ ਜਾ ਸਕਦੇ ਹੋ। Get out.
Madam, ਤੁਸੀਂ ਮੇਰੀ ਗੱਲ ਤਾਂ ਸੁਣੋ ਇੱਕ ਵਾਰ ਜੀ।
ਬਿਲਕੁਲ ਵੀ ਮੈਂ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦੀ। Get out.
ਜੇ ਤੇਰੀ ਸੁਰਤ ਕੰਮ 'ਚ ਹੋਵੇ ਤੈਨੂੰ ਫੇਰ ਹੀ ਪਤਾ ਲੱਗੇ, ਸੁਰਤ ਤਾਂ ਤੇਰੀ ਪੇਕਿਆਂ 'ਚ ਰਹਿੰਦੀ ਆ।
ਦੇਖ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ, ਠੀਕ ਆ, ਤੂੰ ਬੜੀ ਪੁੱਛ ਗਿੱਛ ਨਾ ਕਰਿਆ ਕਰ, ਠੀਕ ਆ? ਸਾਡੇ ਕੰਮ 'ਚ ਬਾਹਲਾ ਦਖਲ ਅੰਦਾਜ਼ੀ ਨਾ ਦਿਆ ਕਰ। ਮੰਮੀ ਅੱਜ ਜਾਵੇ, ਕੱਲ ਜਾਵੇ, ਕਦੋਂ ਮਰਜ਼ੀ ਜਾਵੇ, ਤੈਨੂੰ ਕੀ ਪ੍ਰੋਬਲਮ ਆ ਕੋਈ?
ਆ ਗਏ ਜੀ ਤੁਸੀਂ?
ਹਾਂ, ਆ ਗਿਆ, ਤੈਨੂੰ ਦਿੰਦਾ ਨਹੀਂਗਾ ਹੁਣ। ਮੇਰੀ ਗੱਲ ਸੁਣ, ਆ ਮੱਝਾਂ ਬਾਅਦ ਚ ਬੰਨੀ ਅੰਦਰ, ਮੇਰੇ ਲਈ ਪਾਣੀ ਲੈ ਕੇ ਆ।
ਹਾਂਜੀ, ਲਿਆਉਣੀ ਹੈ ਪਾਣੀ। ਆ ਲਓ ਪਾਣੀ। ਸੁਖ, ਮੇਰੀ ਗੱਲ ਸੁਣਿਓ।
ਹਾਂ ਦੱਸ, ਕੀ ਗੱਲ ਸੁਣਾ ਤੇਰੀ?
ਜੱਸੀ ਦੀਦੀ ਗਈ ਨੂੰ ਤਾਂ ਹਜੇ ਦੋ ਦਿਨ ਹੋਏ ਆ, ਮੰਮੀ ਉਹਦੇ ਮਗਰ ਹੀ ਵਗ ਗਏ ਤੇ ਕੋਈ ਦੀਦੀ ਦਾ ਸਮਾਨ ਰਹਿ ਗਿਆ ਸੀਗਾ ਉਰੇ।
ਦੇਖ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ, ਠੀਕ ਆ, ਤੂੰ ਬੜੀ ਪੁੱਛ ਗਿੱਛ ਨਾ ਕਰਿਆ ਕਰ, ਠੀਕ ਆ? ਸਾਡੇ ਕੰਮ 'ਚ ਬਾਹਲਾ ਦਖਲ ਅੰਦਾਜ਼ੀ ਨਾ ਦਿਆ ਕਰ। ਮੰਮੀ ਅੱਜ ਜਾਵੇ, ਕੱਲ ਜਾਵੇ, ਕਦੋਂ ਮਰਜ਼ੀ ਜਾਵੇ, ਤੈਨੂੰ ਕੀ ਪ੍ਰੋਬਲਮ ਆ ਕੋਈ?
ਨਾ ਜੀ, ਪ੍ਰੋਬਲਮ ਤਾਂ ਮੈਨੂੰ ਕੋਈ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਲਿਆ ਵੀ ਕਿਤੇ ਕੋਈ ਗੱਲਬਾਤ ਤਾਂ ਨਹੀਂ ਹੋ ਗਈ।
ਆਹੋ, ਆਹੀ ਸੁੱਖ ਭਾਲਿਆ ਕਰ ਚੰਗਾ, ਵੀ ਕੋਈ ਗੱਲਬਾਤ ਹੋ ਜੇ। ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾਗਾ? ਉਹਦਾ ਕੰਮ ਤੱਕ ਧਿਆਨ ਰੱਖ।
ਸੁਖ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਤੁਸੀਂ ਤਾਂ ਕੰਮ ਦੀ ਗੱਲ ਤੇ ਵੀ ਗੱਲ ਪੈ ਜਾਂਦੇ ਹੋ। ਨਾਲੇ ਮੈਂ ਕਿ ਐਂ ਚਾਹੁੰਦੀ ਹਾਂ ਵੀ ਦੀਦੀ ਦੇ ਘਰੇ ਕੋਈ ਗੱਲਬਾਤ ਹੋ ਜੇ, ਜਿੰਨੀ ਤੁਹਾਡੀ ਭੈਣ ਓਨੀ ਮੇਰੀ ਵੀ ਹੈ, ਮੈਨੂੰ ਵੀ ਉਹਦੀ ਟੈਨਸ਼ਨ ਹੈਗੀ ਆ।
ਆਹੋ, ਪਤੀ ਆ ਮੈਨੂੰ, ਤੂੰ ਕਿੰਨੀ ਟੈਨਸ਼ਨ ਲੈਣੀ ਆ, ਠੀਕ ਆ? ਮੇਰੇ ਮੂੰਹੋਂ ਕੁਝ ਹੋਰ ਨਾ ਸੁਣ ਲਈ, ਜਾ ਜਾ ਕੇ ਕੰਮ ਕਰ ਲਾ ਆਪਦਾ। ਵੱਡੀ ਆ ਜੇ ਟੈਨਸ਼ਨ ਲੈਣ ਵਾਲੀ ਆ।
ਲੈ ਆ ਤਾਂ ਖੇਤ 'ਚ ਮੌਜ ਆ ਕਰਦੀ, ਬੱਸ ਜਮਾ ਕੋਲੇ ਲਾ ਕੇ ਗਈ ਆ। ਲੈ, ਬੁੜੀ ਤਾਂ ਉਹ ਬੈਠੀ ਆ, ਮੇਰੀ ਧੀ ਦੀ ਨਹੀਂ ਪਤਾ ਨਹੀਂ ਕਿੱਥੇ ਆ।
ਜੱਸੀ ਦੀ ਮਾਂ ਪਤਾ ਨਹੀਂ ਕੀ ਕਰਨ ਆਉਂਦੀ ਹੈ ਅੱਜ। ਕੱਲ ਧੀ ਆਈ ਹੈ, ਅੱਜ ਮਾਂ ਆ ਗਈ ਮਗਰੀ ਝੋਲਾ ਚੱਕ ਕੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭੈਣ ਜੀ, ਮੈਂ ਤਾਂ ਬੜਾ ਹੀ ਯਾਦ ਕਰੀ ਜਾਂਦੀ ਸੀ।
ਹੋਰ ਭੈਣ ਜੀ, ਸਾਰੇ ਠੀਕ ਠਾਕ ਨੇ?
ਹਾਂ ਭੈਣ ਜੀ, ਠੀਕ ਠਾਕ ਨੇ, ਵਧੀਆ। ਨੀ ਕੁੜੀ ਜੱਸੀ, ਤੇਰੀ ਮੰਮੀ ਆਈ ਹੈ। ਜੱਸੀ ਬਾਹਰੇ ਆ, ਪਾਣੀ ਪੂਣੀ ਲਿਆ।
ਲੈ ਮੇਰੀ ਮੰਮੀ ਆ ਗਈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ ਪੁੱਤ।
ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਹੋਰ ਭੈਣ ਸੁੱਖ ਹੋਰੀ ਘਰੇ ਠੀਕ ਠਾਕ ਨੇ ਸਾਰੇ?
ਹਾਂ ਭੈਣ ਜੀ, ਸਾਰੇ ਠੀਕ ਠਾਕ ਨੇ।
ਲੈ ਮੰਮੀ ਪਾਣੀ।
ਲਿਆ ਪੁੱਤ ਪਾਣੀ।
ਜੱਸੀ, ਚਾਹ ਬਣਾ ਲੈ ਤੇਰੀ ਮੰਮੀ ਲਈ। ਹੋਰ ਭੈਣ ਜੀ, ਤੁਹਾਡੀ ਨੂੰਹ ਠੀਕ ਰਹਿੰਦੀ ਹੈ?
ਹਾਂ ਭੈਣ ਜੀ, ਮੇਰੇ ਨੂੰ ਤਾਂ ਠੀਕ ਠਾਕ ਆ।
ਚੱਲ ਇੱਥੇ ਬੰਨ ਦਿੰਨਾ, ਮਾਂ ਨੂੰ ਕਹਿਣਾ ਚਾਂਦੀ ਚੁੰਦੀ ਸੰਘਾ ਦੂਗੀ। ਪਹਿਲਾਂ ਤਾਂ ਕਾਹਲ ਕਰੀ ਗਈ, ਹੁਣ ਆਈ ਵੀ ਨਹੀਂ।
ਬਾਹਰ ਲਾ ਦਈਏ ਬਸ, ਲੋਕ ਤਾਂ ਬਿੜਕਾਂ ਲਈ ਜਾਂਦੇ ਰਹਿੰਦੇ ਨੇ।
ਆ ਗਏ ਪੁੱਤ? ਲੈ ਆਇਆ ਮੈਂਸ?
ਹਾਂ ਮਾਂ, ਲਿਆਂਦੀ ਮੱਝ ਤਾਂ ਬਾਗਲ ਚ ਬੰਨਿਆ ਐ ਮੈਂ।
ਚੱਲ ਪੁੱਤ ਬੈਠ ਉੱਥੇ, ਮੈਂ ਪਾਣੀ ਲੈ ਕੇ ਆਵਾਂ। ਲੈ ਪੁੱਤ।
ਬਹਿ ਜਾ ਮਾਂ ਤੂੰ ਵੀ।
ਹੁਣ ਦੱਸ ਪੁੱਤ, ਕਿੰਨੇ ਕੁ ਦੀ ਬਣ ਗਈ ਮੱਝ?
ਮੱਝ ਤਾਂ ਮਾਂ ਵਧੀਆ ਰੇਟ 'ਚ ਬਣ ਗਈ। ਉਹ ਤਾਂ ਘੱਟੋ ਘੱਟ ਲੱਖ ਤੋਂ ਦਸ ਹਜ਼ਾਰ ਉੱਤੇ ਮੰਗਦੇ ਸੀਗੇ, ਫਿਰ ਨੱਬੇ ਹਜ਼ਾਰ 'ਚ ਸੌਦਾ ਹੋ ਗਿਆ। ਤੇ ਦੁੱਧ ਵੀ ਦਸ ਗਿਆਰਾਂ ਲੀਟਰ ਹੈਗਾ ਮਾਂ, ਮੱਝ ਸੀਲ ਆ। ਤੈਨੂੰ ਪਤਾ ਤਾਂ ਹੈਗਾ ਨਾਰੇ ਦਾ, ਜਾਂ ਤਾਂ ਪਸ਼ੂ ਦਬਾਉਂਦਾ ਨਹੀਂ ਛੇਤੀ ਛੇਤੀ, ਨਹੀਂ ਫਿਰ ਵਧੀਆ ਹੀ ਦਬਾਉਂਦਾ। ਰੇਟ ਪਿੱਛੇ ਵੀ ਅੜ ਗਿਆ ਸੀ ਉਹ ਤਾਂ।
ਲੈ ਪੁੱਤ, ਫਿਰ ਮੈਂ ਤਾਂ ਮੈਂਸ ਦੇਖ ਕੇ ਆਉਣੀ ਆ, ਨਾਲੇ ਮੈਂ ਉਹਨੂੰ ਪਾਣੀ ਪੂਣੀ ਪਿਆ ਆਉਂਦੀ ਆ, ਨਵਾ ਦਿੰਨੀ ਆ। ਗਰਮ ਗਰਮੀ ਹੈ ਨਾਲੇ।
ਚੰਗਾ ਮਾਂ, ਦਿਖਾਇਆ।
ਲੈ ਮੈਂਸ ਤਾਂ ਸੋਹਣੀ ਐ। ਆਟੇ ਦੀ ਲਾਵਾਂ ਮੁੱਠੀ ਇਹਨੂੰ।
ਐਂ ਜੱਸੀ, ਤੂੰ ਮੁੰਡੇ ਦਾ ਫੋਨ ਹੀ ਨਹੀਂ ਚੱਕਿਆਗਾ। ਜੇ ਤੂੰ ਫੋਨ ਚੱਕ ਲੈਂਦੀ, ਮੈਨੂੰ ਗਰਮੀ 'ਚ ਕਿਉਂ ਭੱਜਣਾ ਪੈਂਦਾ?
ਮੰਮੀ, ਮੇਰਾ ਨਾ ਫੋਨ ਖਰਾਬ ਹੋ ਰਿਹਾ, ਠੀਕ ਕਰਨਾ ਦੇ ਕੇ ਆਉਣਾ ਹੈ। ਮੇਰਾ ਫੋਨ ਚੱਕਿਆ ਹੀ ਨਹੀਂ ਜਾਂਦਾ, ਕਿਸੇ ਦਾ ਵੀ ਫੋਨ ਆ ਜਾਏ।
ਜੇ ਤੇਰਾ ਫੋਨ ਖਰਾਬ ਸੀ, ਤੇਰੇ ਸੱਸ ਵਾਲੇ ਤੋਂ ਲਾ ਕੇ ਦੱਸ ਦਿੰਦੀ ਸਾਨੂੰ ਇੱਕ ਵਾਰੀ। ਮੈਨੂੰ ਤੇ ਮੁੰਡੇ ਨੂੰ ਸਾਰੀ ਰਾਤ ਟੈਨਸ਼ਨ ਲੱਗੀ ਰਹੀ, ਸਾਰੀ ਰਾਤ ਨੀਂਦ ਨਹੀਂ ਆਈ ਸਾਨੂੰ। ਚੱਲ ਫੋਨ ਤਾਂ ਤੇਰਾ ਖਰਾਬ ਹੋ ਗਿਆ ਸੀ, ਸੀਰਾ ਤਾਂ ਆਇਆਗਾ, ਸੀਰੇ ਨਾਲ ਤਾਂ ਕੋਈ ਗੱਲ ਕਰੀ ਹੋਊ ਤੂੰ।
ਨਾ ਮੰਮੀ, ਸੀਰਾ ਤਾਂ ਉਸ ਦਿਨ ਦਾ ਆਇਆ ਹੀ ਨਹੀਂ ਅਜੇ ਤੱਕ।
ਸੀਰੇ ਦਾ ਕਿਤਾ ਮਹੀਨਾ ਨਾ ਆਵੇ, ਕਾਲਾ ਤੁਰ ਫਿਰ ਕੇ ਜ਼ਮੀਨ ਆਪਦੇ ਨਾਂ ਲਵਾ ਲੂਗਾ, ਸਾਨੂੰ ਕੀ ਮਿਲੂਗਾ?
ਕਾਲੇ ਦੀ ਜ਼ਮੀਨ 'ਚ ਸੀਰੇ ਦਾ ਕੀ ਲਾਗਤ ਅੱਗਾ ਹੈਗਾ?
ਮੰਮੀ, ਫਿਰ ਮੇਰੇ ਕੀ ਸਾਰੇ ਕੋਈ ਗੱਲ।
ਗੱਲ ਸੁਣ ਕੁੜੀਏ, ਜੇ ਸੀਰਾ ਕੰਮ ਕਰਾਉਂਦਾ ਠੀਕ ਆ, ਨਹੀਂ ਚੱਕ ਕੇ ਝੋਲਾ ਮੇਰੇ ਕੋਲੇ ਆ ਜੀ। ਇੱਥੇ ਬੁੜੀ ਜੀ ਕੋਲੇ ਘੱਟਾ ਟੋਣ ਦੀ ਕੋਈ ਲੋੜ ਨਹੀਂ, ਮੇਰੇ ਕੋਲੇ ਆ ਜੀ ਚੁੱਪ ਕਰਕੇ।
ਕੋਈ ਗੱਲ ਨਹੀਂ ਮੰਮੀ, ਸੀਰੇ ਨੂੰ ਆ ਜਾਣ ਦੇ, ਫਿਰ ਦੇਖਦੇ ਆ ਕੀ ਬਣਦਾ ਹੈ।
ਚੱਲ ਕੁੜੀਏ, ਮੈਂ ਜਾਂਦੀ ਆ, ਮੇਰੀ ਬੱਸ ਦਾ ਟਾਈਮ ਹੋ ਰਿਹਾ ਹੈਗਾ। ਚੱਲ ਜਿਹੜੀ ਗੱਲ ਕਹੀ ਆ ਉਹ ਤੇ ਗੌਰ ਕਰ ਲਈ, ਚੰਗਾ?
ਮੰਮੀ, ਅੱਜ ਤਾਂ ਤੂੰ ਰਹਿ ਜਾਂਦੀ ਮੇਰੇ ਕੋਲੇ।
ਉਹ ਤਾਂ ਅੱਜ ਤਾਂ ਮੇਰਾ ਮੂਡ ਖਰਾਬ ਹੋ ਗਿਆ, ਮੇਰਾ ਜੀ ਨਹੀਂ ਕਰਦਾ ਹੈਗਾ।
ਲੈ ਭੈਣ, ਚੱਲ ਵੀ ਪਈ, ਅੱਜ ਤਾਂ ਰਹਿੰਦੇ।
ਭੈਣ ਜੀ, ਰਹਿ ਤਾਂ ਜਾਂਦੀ, ਸਾਡੇ ਘਰੇ ਸਰਦਾ ਨਹੀਂਗਾ।
ਸਰਦਾ ਤਾਂ ਕਿਉਂ ਨਹੀਂ, ਪਤਾ ਹੀ ਹੈ ਕਿਹੜੀ ਮਾਰਤੀ ਆਈ ਸੀ। ਜੱਸੀ, ਉਰੇ ਆੜੀ, ਮੇਰੀ ਗੱਲ ਸੁਣ।
ਹਾਂ ਮੰਮੀ।
ਮੇਰੀ ਗੱਲ ਸੁਣਨੀ, ਤੁਸੀਂ ਕਾਲੇ ਦੀ ਜ਼ਮੀਨ ਦੀਆਂ ਮਾਵਾਂ ਧੀਆਂ ਕੀ ਗੱਲਾਂ ਕਰੀ ਜਾਂਦੀਆਂ ਸੀਗੀਆਂ?
ਮੰਮੀ, ਤੁਹਾਨੂੰ ਦੱਸਿਆ ਨਹੀਂ ਸੀਰੇ ਨੇ, ਅਰਸ਼ ਨੂੰ ਦੋ ਕਿੱਲੇ ਜ਼ਮੀਨ ਆਉਂਦੇ ਨੇ ਆਪਦੇ ਪੇਕਿਆਂ ਤੋਂ।
ਅੱਛਾ, ਉਹ ਜ਼ਮੀਨ ਦੀਆਂ ਗੱਲਾਂ ਕਰਦੀਆਂ ਸੀ, ਤੇ ਜਾ ਕੇ ਕੰਮ ਕਰ ਲੈ।
ਆਪ ਤਾਂ ਜ਼ਮੀਨਾਂ ਲੈਂਦੇ ਫਿਰਦੇ ਨੇ ਤੇ ਸੀਰੇ ਨੂੰ ਪੰਜ ਲੱਖ ਰੁਪਏ ਵੀ ਨਹੀਂ ਦੇ ਸਕਦੇ। ਜੇ ਸੁੱਖ ਵਾਲੇ ਸਹੁਰਾ ਜ਼ਮੀਨ ਲੈ ਸਕਦਾ ਹੈ, ਤੇ ਫਿਰ ਸੀਰਾ ਕਿਉਂ ਨੀ ਲੈ ਸਕਦਾ? ਕੋਈ ਨਹੀਂ, ਆਉਂਦੇ ਸੀਰੇ ਨੂੰ, ਕਰੂੰਗੀ ਗੱਲ ਮੈਂ।
ਸੁਣਿਆ ਨਹੀਂਗਾ? ਘੰਟਾ ਹੋਇਆ ਚਾਹ ਮੰਗੀ ਜਾਂਦੇ ਨੂੰ, ਮੈਂ ਖੇਤ ਗੇੜਾ ਮਾਰ ਕੇ ਆਉਣਾਗਾ, ਚਾਹ ਲਿਆ।
ਪੰਜ ਮਿੰਟ ਰੁਕ ਜਾਓ ਜੀ, ਬਸ ਚਾਹ ਦੁੱਧ ਪਾਣਾ, ਮੈਂ ਲੈ ਕੇ ਆਉਣੀ ਹੈ ਚਾਹ।
ਲਿਆ, ਛੇਤੀ ਲਿਆ ਫਿਰ।
ਡੇਅਰੀ ਵਾਲੇ ਦੁੱਧ ਨਾਲ ਭਲਾ ਸਾਰਾ ਦਿਨ ਕੀ ਬਣਦਾ? ਪਾਣੀ ਵਰਗਾ ਦੁੱਧ ਫੜਾ ਦਿੰਦੇ ਆ, ਡਬਕਲ ਪਾਣੀ ਚ ਚਾਹ ਬਣੀ ਆ ਜਮਾਂ, ਫਿਰ ਕਹਿਣਗੇ ਆਪ ਜੀ ਚਾਹ ਲਿਆ ਕੇ ਫੜਾਤੀ। ਹਲੋ ਸੁੱਖ ਚਾਹ। ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ।
ਹਾਂ ਕਹਿ, ਦੱਸ। ਸਾਰਾ ਦਿਨ ਕਹਿੰਦੀ ਰਿਹਾ ਕਰ ਤੂੰ ਤਾਂ, ਚਾਹ ਤਾਂ ਬਾਅਦ ਚ ਹੀ ਪੂੰਗਾ, ਪਹਿਲਾਂ ਤੂੰ ਹੀ ਦੱਸ ਕੀ ਕਹਿਣੀ ਹੈਗੀ।
ਐਂ ਕਹਿੰਦੀ ਸੀਗੀ ਮੈਂ ਤਾਂ, ਆਪਾਂ ਹੁਣ ਡੇਅਰੀ ਤੋਂ ਦੁੱਧ ਲਿਆਉਣੇ ਆ, ਸੁੱਖ ਨਾਲ ਟੱਬਰ ਵੀ ਕਿੱਡਾ ਆਪਣਾ, ਸਰਦਾ ਨਹੀਂ ਸਾਰਾ ਦਿਨ ਡੇਅਰੀ ਵਾਲੇ ਦੁੱਧ ਨਾਲ ਡਬਕਲ ਪਾਣੀ ਚਾਹ ਬਣਦੀ ਆ, ਕੋਈ ਮੱਝ ਮੁੱਝ ਲੈ ਲੈਂਦੇ ਆਪਾਂ।
ਆਹੋ, ਪੰਜ ਚਾਰ ਹਜ਼ਾਰ ਦੀ ਚੀਜ਼ ਆ ਨਾ, ਅਕੇ ਲੈ ਆਓ ਮੱਝ। ਹੁਣ ਦੋ ਮਹੀਨੇ ਪਿੱਛੇ ਡੇਢ ਦੋ ਲੱਖ ਰੁਪਏ ਲਾ ਦਈਏ ਹਨਾ? ਤੂੰ ਟੀਚਰ ਲੱਗੀ ਹੋਈ ਆ ਨਾ, ਵੀ ਰੁਪਏ ਵਾਧੂ ਨੇਗੇ, ਹੁਣ ਲੈ ਆਵਾਂਗੇ।
ਨਹੀਂ ਸੁੱਖ, ਫਿਰ ਆਪਣੇ ਘਰੇ ਦੁੱਧ ਦੀ ਲਾਗਤ ਵੀ ਕਿੰਨੀ ਐ, ਸਰਦਾ ਨਹੀਂ ਪਸ਼ੂ ਲਏ ਬਿਨਾਂ ਤਾਂ।
ਫਿਰ ਸਾਡੇ ਕੋਲ ਤਾਂ ਰੁਪਏ ਹੈ ਨਹੀਂਗੇ, ਠੀਕ ਆ? ਤੂੰ ਐਂ ਕਰ, ਤੇਰੇ ਭਰਾ ਨੂੰ ਫੋਨ ਕਰ ਦੇ, ਉਹ ਬੰਨ ਜੂਗਾ ਮੱਝ।
ਆਪਣੇ ਲੋੜ ਪੈਂਦੀ ਚੀਜ਼ ਹੁਣ ਹਰੇਕ ਮੇਰਾ ਭਾਈ ਥੋੜੀ ਦਊਗਾ, ਉਹਦੀ ਵੀ ਅਗਲੇ ਦੀ ਕਬੀਲਦਾਰੀ ਹੈ ਘਰੇ।
ਅੱਛਾ, ਪਹਿਲਾਂ ਤਾਂ ਮੈਨੂੰ ਐ ਦੱਸ, ਹਰੇਕ ਚੀਜ਼ ਨੂੰ ਦਿੱਤਾ ਕੀ ਆ ਉਹਨੇ? ਦਿਖਾ ਮੈਨੂੰ ਮਾੜਾ ਜਿਹਾ।
ਸੁੱਖ, ਮੇਰੇ ਮੰਮੀ ਹਰੀ ਤਾਂ ਆਪ ਥੋੜੇ ਦੁੱਧ ਨਾਲ ਮਸਾਂ ਗੁਜ਼ਾਰਾ ਕਰਦੇ ਆ। ਤੁਹਾਡੀ ਮਰਜ਼ੀ ਆ ਪਸ਼ੂ ਲੈਣਾ ਕਿ ਨਹੀਂ ਲੈਣਾਗਾ, ਆਪਾਂ ਤਾਂ ਹੀ ਸਾਰ ਲਾਂਗੇ।
ਆਹੋ, ਹੁਣ ਤਾਂ ਆਪੀ ਆਈ ਸਰ ਜੂਗਾ। ਹੁਣ ਭਰਾ ਦਾ ਨਾਂ ਲੈਤਾ ਨਾ ਵੀ ਭਰਾ ਨੂੰ ਕਹਦੇ ਮੱਝ ਬੰਨ ਜਾ।
ਲੈ ਲੈ ਕੁੜੀ ਨੇ ਪਕਾਈ ਕਰਾਤੀ, ਲੈ ਕੋਈ ਮੂੰਹ ਸਿਰ ਨਹੀਂ ਦਿੱਤਾ ਕੁੜੀ ਨੇ। ਸੁੱਖ ਨੂੰ ਦੱਸ ਮੈਂ ਕੀ ਜਵਾਬ ਦੇਵਾਂਗੀ ਜਾ ਕੇ।
ਮੰਮੀ, ਤੁਸੀਂ ਆ ਵੀ ਗਏ, ਤੁਸੀਂ ਤਾਂ ਕਹਿੰਦੇ ਸੀ ਮੈਂ ਦੋ ਤਿੰਨ ਦਿਨ ਆਉਂਦੀ ਨਹੀਂ।
ਅੱਛਾ, ਘਰੋਂ ਕੱਢ ਕੇ ਰਾਜੀ ਸੀ, ਮੁੜ ਜਾਨੀ ਆ ਜੇ ਤੈਨੂੰ ਬੁਰੀ ਲੱਗਦੀ ਆ ਮੈਂ।
ਨਹੀਂ ਮੰਮੀ, ਬੁਰੀ ਦੀ ਗੱਲ ਨਹੀਂ, ਮੈਂ ਤਾਂ ਤਾਂ ਕਹਿੰਦੀ ਸੀ ਤੁਸੀਂ ਜਾਣ ਲੱਗੇ ਕਹਿ ਕੇ ਗਏ ਸੀ ਵੀ ਦੋ ਤਿੰਨ ਦਿਨ ਲਾ ਕੇ ਆਉਂਗੀ ਮੈਂ।
ਮੇਰਾ ਘਰ ਆਥਣਿਆ ਮੈਂ ਤੜਕੇ ਮੈਂ, ਤੈਨੂੰ ਕੀ ਦੁੱਖਾ?
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਅੰਦਰ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਜਾਂਦੀ ਦੇ ਮੱਥੇ ਲੱਗੀ ਸੀ, ਕੋਈ ਕੰਮ ਨਹੀਂ ਬਣਿਆਗਾ।
ਲੈ ਦੇਖ ਲਾ, ਐਨੀ ਧੁੱਪ ਖੜੀ ਹੈਗੀ, ਪਹਿਲੀ ਪਸ਼ੂ ਬਾਰੇ ਬੰਨ ਤੇ ਕੰਮ ਨਿਬੇੜਨ ਦੀ ਹੋ ਜਾਂਦੀ, ਫਾਹਾ ਫੜ ਦਿੰਦੀ ਇੱਕ ਵਾਰ, ਐ ਤਾਂ ਹੈ ਨਹੀਂ ਪਸ਼ੂ ਬਿਮਾਰ ਹੋ ਜਾਣਗੇ।
ਹੈ ਮਾਂ ਆ ਰਹੀ ਹੈਗੀ? ਮਾਂ ਆ ਵੀ ਗਈ। ਮਾਂ, ਤੂੰ ਕਦੋਂ ਆ ਗਈ?
ਹੁਣੀ ਆ ਕੇ ਬੈਠੀ ਆ ਪੁੱਤ।
ਅੱਛਾ, ਮੁੜ ਵੀ ਆਈ। ਹੱਥ ਭੱਜਣ ਦੀ ਕੀ ਲੋੜ ਸੀਗੀ? ਤੂੰ ਰਾਤ ਰਾਤ ਨਹੀਂ ਕਹਣਾ ਮਾਂ।
ਪੁੱਤ, ਰਾਤ ਕਿੱਥੋਂ ਆਉਂਦੀ ਕੁੜੀ ਜੀ ਨੇ ਸਾਰਾ ਮੂਡ ਖਰਾਬ ਕਰਤਾ ਮੇਰਾ ਤਾਂ।
ਮੂਡ ਖਰਾਬ ਕਰਤਾ ਮਾਂ? ਕਿਉਂ, ਇਹ ਜਿਹੀ ਕੀ ਗੱਲ ਹੋ ਗਈ?
ਗੱਲ ਕੀ ਹੋਣੀ ਸੀ ਪੁੱਤ, ਜਿਹੜੇ ਕੰਮ ਦੀ ਮਾਰੀ ਗਈ ਸੀ ਉਹ ਕੰਮ ਤਾਂ ਬਣਿਆ ਨਹੀਂਗਾ।
ਹੈ, ਕੰਮ ਬਣਿਆ ਨਹੀਂ ਮਾਂ? ਜੱਸੀ ਨੇ ਕੋਈ ਰਾਹ ਪਾਈ ਨਹੀਂ ਗੱਲ ਕੋਈ?
ਉਹਨੇ ਕੀ ਰਾਹ ਪਾਉਣੀ ਸੀ, ਉਹਨੇ ਤਾਂ ਐ ਕਹਤਾ ਮੇਰਾ ਤਾਂ ਫੋਨ ਖਰਾਬ ਆ, ਉਹਨੇ ਤਾਂ ਸਰ ਗਿਆ ਕਹਿ ਕੇ।
ਅੱਛਾ ਮਾਂ, ਸੀਰੇ ਸੂਰੇ ਨਾਲ ਗੱਲ ਹੋਈ ਨਹੀਂ ਫਿਰ ਉਹਦੀ?
ਪੁੱਤ, ਉਹ ਕਹਿੰਦੀ ਸੀਰਾ ਤਾਂ ਆਈ ਨਹੀਂ, ਨਾ ਮੇਰੀ ਗੱਲ ਹੋਈ ਆ ਕੋਈ।
ਅੱਛਾ ਮਾਂ, ਫਿਰ ਤਾਂ ਬੜਾ ਚੱਕਰ 'ਚ ਕੰਮ ਪਿਆ ਹਨਾ।
ਹੋਰ ਪੁੱਤ, ਚੱਕਰ ਤਾਂ ਪੈਣੀ ਸੀ, ਜਦੋਂ ਜਾਂਦੀ ਤੇ ਅਰਸ਼ ਮੱਥੇ ਲੱਗ ਗਈ, ਕਿਹੜਾ ਕੰਮ ਬਣਨਾਗਾ?
ਹਾਂ ਮਾਂ, ਗੱਲ ਤਾਂ ਤੇਰੀ ਜਮਾਂ ਸਹੀ ਆ ਗਈ। ਜਿੱਦੇ ਮੈਂ ਬਲਾਡੇ ਗਿਆ ਸੀਗਾ, ਮੇਰਾ ਕੰਮ ਵੀ ਕੋਈ ਨਹੀਂ ਬਣਿਆ।
ਮੈਂ ਤਾਂ ਪੁੱਤ ਤੈਨੂੰ ਐ ਕਹਿੰਦੀ ਆ, ਤੁਰ ਫਿਰ ਕੇ ਤੂੰ ਵੀ ਗੌਰ ਕਰ ਲੈ, ਕੱਲਾ ਕੁੜੀ ਦੇ ਸਿਰ ਤੇ ਵੀ ਨਾ ਬੈਠਾ ਰਹੇ। ਨਾਲੇ ਪੁੱਤ ਉਹਨਾਂ ਨੂੰ ਕੀ ਗਾਵਾਂ, ਆਪਾਂ ਨੂੰ ਗਾਵਾਂ।
ਹਾਂ ਮਾਂ, ਗੱਲ ਤਾਂ ਤੇਰੀ ਸਹੀ ਆ ਗਈ। ਕੋਈ ਨਾ ਮਾਂ, ਫਿਰ ਇਹਨਾਂ ਦਾ ਮੈਂ ਖੇੜੀ ਛੱਡ ਦਿੰਨਾਗਾ, ਕੋਈ ਬੰਦਾ ਮੈਂ ਹੋਰ ਪਾਉਣਾਗਾ, ਭਾਲਦਾ ਕੋਈ ਬੰਦਾ ਮੈਂ।
ਪੁੱਤ, ਲੇਟ ਨਾ ਹੋ, ਗੌਰ ਕਰ ਲੈ ਛੇ ਛੇਤੀ, ਕਿਤੇ ਕਾਲਾ ਨਾ ਕਰਾ ਜੇ।
ਕਾਲਾ ਤਾਂ ਮਾਂ ਇਹ ਕਿਵੇਂ ਕਰਾ ਲੂਗਾ? ਜੇ ਕਾਲਾ ਕਰਾਊਗਾ, ਸੈਨ ਤਾਂ ਹਰਸ਼ ਦੀ ਹੋਣਗੇ। ਨਾਲੇ ਕੋਈ ਗੱਲ ਨਹੀਂ, ਛੇਤੀ ਤੋਂ ਛੇਤੀ ਕਰ ਦਾਂਗੋ, ਠੀਕ ਹੈ? ਮੈਂ ਇੱਕ ਦੋ ਕੰਮ ਜੇ ਨਿਬੇੜ ਲਾਂ ਉਹਦੇ ਪਹਿਲਾਂ ਮੈਂ।
ਕਰ ਲੈ ਪੁੱਤ ਛੇਤੀ ਛੇਤੀ।
ਹਾਂ।
ਕਿਤੇ ਹੱਥੋਂ ਬਾਜੀ ਵਗ ਜੇ ਆਪਣੇ।
ਨਾ ਨਾ ਮਾਂ, ਕੋਈ ਗੱਲ ਨਹੀਂ, ਬਾਜੀ ਨਹੀਂ ਇੱਥੋਂ ਜਾਣ ਦਿੰਦੇ ਹੈਗੇ ਆਪਾਂ।
ਬਸ ਹੋਰ ਤਾਂ ਸਾਰੀਆਂ ਟੈਨਸ਼ਨਾਂ ਨਿਬੜ ਗਈਆਂ, ਬਸ ਆ ਜ਼ਮੀਨ ਵਾਲਾ ਰਹਿ ਗਿਆ। ਸੁੱਖ ਵਿਚਾਰਾ ਕਹਿ ਕੇ ਗਿਆ ਸੀ ਵੀ ਕਦੋਂ ਮਰਜ਼ੀ ਫੋਨ ਕਰਦੀ, ਕਹਿੰਦਾ ਹੁਣ ਤਾਂ ਮੈਂ ਫਿਰ ਵੀ ਹੁੰਨਾ। ਚੱਲ ਨਾ ਲਿਮਟ ਵਾਲਾ ਬਣ ਜੂ, ਚਾਰ ਰੁਪਏ ਹੱਥ ਚ ਆ ਜਾਣਗੇ। ਜਦੋਂ ਵਿਚਾਰਾ ਆਪ ਇੰਨਾ ਕਰਦਾ, ਆਪਾਂ ਵੀ ਹੱਥ ਝਾੜਾਂਗੇ, ਕੋਈ ਚੀਜ਼ ਦੇ ਦਾਂਗੇ ਅਰਸ਼ ਨੂੰ ਬਣਾ ਕੇ।
ਲੈ ਮਾਂ ਨੂੰ ਦੇ ਦਈਏ ਖੁਸ਼ਖਬਰੀ ਜਾ ਕੇ ਵੀ ਹੱਲ ਤਾਂ ਹੋ ਗਿਆ, ਵੀ ਮੈਡਮ ਮਿਲ ਗਈ ਕੋਈ, ਇਹ ਵਿਚਾਰੀ ਨਰਮ ਬਹੁਤ ਆ ਗਈ, ਕਹਿੰਦੀ ਕਰਵਾ ਦੂੰ ਕੰਮ ਤੁਹਾਡਾ ਮੈਂ। ਤੇ ਉਹ ਬੈਠੀ ਆ ਮਾਂ ਸਾਹਮਣੇ, ਪਹਿਲਾਂ ਮਾਂ ਨੂੰ ਦੱਸਣ ਦੇ ਜਾ ਕੇ, ਖੁਸ਼ਖਬਰੀ ਦੇਣ ਦੇ, ਬਾਕੀ ਕੰਮ ਤਾਂ ਬਾਅਦ ਚ ਹੀ ਕਰਾਂਗੇ।
ਆ ਗਿਆ ਪੁੱਤ?
ਹਾਂ ਮਾਂ, ਆ ਗਿਆ।
ਪੁੱਤ, ਜਿਹੜੇ ਕੰਮ ਗਿਆ ਸੀ ਉਹ ਬਣ ਗਿਆ ਕੰਮ?
ਹਾਂ ਮਾਂ, ਕੰਮ ਤਾਂ ਬਣ ਗਿਆ ਤੇ ਅਫਸਰ ਜਿਹੜੀ ਉਹ ਬੁੜੀ ਹੈਗੀ ਤੇ ਮਾਂ ਨਰਮ ਬਹੁਤ ਹੈਗੀ, ਉਹ ਕਹਿੰਦੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਤੁਹਾਡਾ ਸਾਰਾ ਕੰਮ ਬਣ ਜਾਊਗਾ।
ਚੱਲ ਪੁੱਤ, ਤੂੰ ਆਪ ਹੀ ਹਿੰਮਤ ਕਰ ਲਈ, ਵਧੀਆ ਹੋ ਗਿਆ। ਕਦੇ ਜੱਸੀ ਦੇ ਕਦੇ ਸਿਰੇ ਦੇ ਹਾੜੇ ਕੱਤੀ ਜਾਂਦਾ ਸੀਗਾ।
ਹੋਰ ਮੈਂ ਉਹੀ ਤਾਂ ਗੱਲ ਆ ਗਈ, ਜੇ ਉਹਦੇ ਦਾ ਮੁੰਡਾ ਦੇ ਮਗਰ ਨਾ ਲੱਗਦਾ, ਅੱਜ ਤਾਂ ਆਪਣਾ ਕੰਮ ਹੋ ਗਿਆ ਹੁੰਦਾ।
ਹੋਰ ਪੁੱਤ, ਕਿਸੇ ਨੇ ਐਵੇਂ ਤਾਂ ਨਹੀਂ ਕਿਹਾਗਾ, ਆਪਦੇ ਮਰੇ ਬਿਨਾ ਸੁਰਗਾਂ ਨੂੰ ਕੌਣ ਜਾਵੇ।
ਹੋਰ ਮਾਂ, ਤੇਰੀ ਜਮਾਂ ਸਹੀ ਗੱਲ ਆ ਗਈ। ਜੇ ਆਹ ਕੰਮ ਇਹ ਬਣ ਕੇ ਨਾ ਆਪਣਾ ਜ਼ਮੀਨ ਵਾਲਾ, ਆਪਾਂ ਸਵਰਗਾਂ 'ਚ ਹੀ ਆ ਫਿਰ। ਲੈ ਮੈਂ ਇੱਕ ਗੱਲ ਹੋਰ ਸੁਣ ਲਾ ਤੇਰੀ ਲਾਡਲੀ ਨੂੰਹ ਦੀ। ਅੱਜ ਦਾ ਕੀ ਬੋਲਦੀ ਮੈਨੂੰ, ਕਹਿੰਦੀ ਮੁੱਲ ਦੇ ਉਹਦੇ ਨਾਲ ਤਾਂ ਸਰਦਾ ਨਹੀਂ, ਕਹਿੰਦੀ ਆਪਾਂ ਨੂੰ, ਕਹਿੰਦੀ ਚਾਹ ਬੇਕਾਰ ਜੀ ਬਣਦੀ ਆ, ਮੱਝ ਲਿਆਓ।
ਅੱਛਾ ਪੁੱਤ, ਇਹਦੀ ਐਡੀ ਹਿੰਮਤ ਆ ਵੀ ਆਪਾਂ ਨੂੰ ਦੱਸੂਗੀ ਵੀ ਕੀ ਲੈਣਾ ਕੀ ਨਾ ਲੈਣਾਗਾ।
ਹਿੰਮਤ ਤਾਂ ਮੈਂ ਕਿਹੜੀ ਹੋ ਗਈ ਇਹਦੀ, ਮੈਂ ਤਾਂ ਉਹਦੀ ਝਾੜ ਦੀ ਤਲਾਂ ਦੀ ਪੁਲੀ ਵਾਂਗੂ। ਮੈਂ ਕਿਹਾ ਤੂੰ ਸਰਕਾਰੀ ਟੀਚਰ ਨਹੀਂ ਲੱਗੀ ਜੀ ਕੋਈ ਜਿਹੜਾ ਮੱਝ ਲਿਆਈਏ, ਵੀ ਜੇ ਜਾਈ ਦੁੱਧ ਪੀਣ ਦਾ ਸ਼ੌਂਕ ਆ ਨਾ, ਉਹਦੇ ਭਰਾ ਨੂੰ ਫੋਨ ਕਰ ਦੇ, ਮੈਂ ਉਹ ਬਣ ਜੂ ਮੱਝ ਲੈ ਕੇ।
ਹਾਂ ਪੁੱਤ, ਆਹ ਆਈਡੀਆ ਤੇਰਾ ਵਧੀਆ ਗਾ, ਜਿਹੜਾ ਤੂੰ ਕਹਤਾ ਵੀ ਆਪਦੇ ਪੇਕਿਆਂ ਤੋਂ ਮੱਝ ਲਿਆ।
ਮਾਂ, ਜਦੋਂ ਮੈਂ ਪੇਕਿਆਂ ਨਾਲ ਤਾਂ ਨਾ, ਫਿਰ ਉਹਦੀ ਕਹਿਣ ਲੱਗ ਜਾਂਦੀ ਸਾਰ ਲਾਂਗੇ ਆਈ।
ਪੁੱਤ, ਕਿਉਂ ਸਾਰ ਲਾਂਗੇ? ਉਹਨੂੰ ਕਹੇ ਮੱਝ ਮੰਗਾਊਗੀ ਉਹਦੇ ਪੇਕਿਆਂ ਤੋਂ।
ਉਹ ਨਹੀਂ ਨਹੀਂ ਮਾਂ, ਤੂੰ ਮੱਝ ਨੂੰ ਰਹਿਣ ਦੇ, ਠੀਕ ਆ? ਹਜੇ ਪਹਿਲਾਂ ਜ਼ਮੀਨ ਦਾ ਕਰ ਲਈਏ ਆਪਾਂ। ਬਲਾਡੇ ਇਹਨਾਂ ਨੂੰ ਮੈਨੂੰ ਨਾਲ ਲੈ ਕੇ ਜਾਣਾ ਪਊਗਾ, ਉਹ ਮੈਡਮ ਕਹਿੰਦੀ ਨਾਲ ਲੈ ਕੇ ਆਈ ਆ ਉਹਦੇ ਘਰ ਵਾਲੀ ਨੂੰ।
ਠੀਕ ਆ ਪੁੱਤ, ਜਿਵੇਂ ਤੇਰੀ ਮਰਜ਼ੀ ਆ।
ਹਾਂ ਮੈਂ ਉਹੀ ਤਾਂ ਗੱਲ ਲੱਗਦਾ, ਪਹਿਲੀ ਗੰਢੇ ਖਾ ਲਈ ਆ ਉਹਦੇ।
ਹਾਂ ਪੁੱਤ।
ਲੈ ਪਾਣੀ ਡੁੱਲੀ ਜਾਂਦਾਗਾ, ਜਮਾਂ ਨਹੀਂ ਗੌਰ ਕਰਦੀ ਗੀ, ਪਤਾ ਨਹੀਂ ਆਪ ਕੀ ਕਰੀ ਜਾਂਦੀ ਐ। ਜਾ ਕੇ ਦੇਖਦੀ ਆ ਮੈਂ ਕੀ ਕਰਦੀ ਐ ਇਹ।
ਰੋਟੀਆਂ ਤਾਂ ਮੈਂ ਚੁੱਲ੍ਹੇ ਤੇ ਹੀ ਪਕਾ ਲੈਂਦੀ ਹਾਂ, ਜੇ ਗੈਸ ਮੁੱਕ ਗਿਆ ਫੇਰ ਕਿਹੜੇ ਇਹਨਾਂ ਨੇ ਭਰਾ ਕੇ ਦੇ ਦੇਣਾ, ਉੱਤੋਂ ਮੈਨੂੰ ਹੀ ਕਹਿਣਗੇ ਵੀ ਤੂੰ ਹੀ ਮੁਕਾਇਆ।
ਹੈ ਨੀ ਤੇਰੇ ਲਵੇ ਪਾਣੀ ਡੁੱਲੀ ਜਾਂਦਾ, ਗੌਰ ਤਾਂ ਕਰ ਲੈ, ਮਾੜੀ ਮੋਟੀ ਸੁਰਤ ਤਾਂ ਰੱਖ ਲੈਂਦੀ, ਟੈਂਕੀ 'ਚ ਪਾਣੀ ਚੜਾ ਦਿੰਦੀ, ਪਾਣੀ ਘੁੱਟਣੀਗਾ।
ਮੰਮੀ, ਜਦ ਮੈਂ ਬਾਲਣ ਲੈਣ ਆਈ ਸੀ ਉਹ ਤੇ ਟੂਟੀ ਆਈ ਨਹੀਂ, ਹੁਣੀ ਆਈ ਹੋਣੀ ਹੈ, ਨਹੀਂ ਤਾਂ ਮੈਂ ਲਾ ਦਿੰਦੀ ਟੈਂਕੀ 'ਚ।
ਜੇ ਤੇਰੀ ਸੁਰਤ ਕੰਮ 'ਚ ਹੋਵੇ ਤੈਨੂੰ ਫੇਰ ਹੀ ਪਤਾ ਲੱਗੇ, ਸੁਰਤ ਤਾਂ ਤੇਰੀ ਪੇਕਿਆਂ 'ਚ ਰਹਿੰਦੀ ਆ। ਜਿਹੜੇ ਕੰਮ ਨੂੰ ਲੱਗ ਜੇ ਉੱਥੇ ਜਰਲ ਜਰਲ ਕਰੀ ਜਾਂਦੀ ਆ, ਦੋ ਘੰਟੇ ਹੋ ਗਏ ਤੈਨੂੰ।
ਕੋਈ ਗੱਲ ਨਹੀਂ ਮੰਮੀ, ਰੋਟੀਆਂ ਮੈਂ ਬਾਅਦ 'ਚ ਪਕਾ ਲੂੰਗੀ, ਪਹਿਲਾਂ ਮੈਂ ਪਾਣੀ ਭਰ ਲੈਂਦੀ ਹਾਂ।
ਮੇਰੇ ਤੇ ਕੀ ਸਾਨ ਕਰਦੀ ਆ, ਪਾਣੀ ਤੈਨੂੰ ਵੀ ਲੋੜ ਆ, ਭਰ ਲਾ ਪਾਣੀ।
ਲੈ ਮੰਮੀ, ਹੁਣ ਆਪ ਹੀ ਤੇ ਕਹਿੰਦੀ ਪਹਿਲਾਂ ਪਾਣੀ ਭਰ ਦੇ, ਜੇ ਸ਼ਾਮ ਨੂੰ ਰੋਟੀਆਂ ਨੂੰ ਕਵੇਲਾ ਹੋ ਗਿਆ ਫਿਰ ਕਹਿਣਗੇ ਰੋਟੀਆਂ ਨੂੰ ਕਵੇਲਾ ਕਰਤਾ। ਇਕੱਲਾ ਬੰਦਾ ਹੋਵੇ ਵੀ ਕਿੱਧਰ ਕਿੱਧਰ।
ਚੋਲੇ ਹੀ ਮਾਂ, ਵਧੀਆ ਮਿਲ ਪਈ ਮੱਝ?
ਹਾਂ, ਵਧੀਆ ਮਿਲ ਪਈ ਪੁੱਤ, ਮੱਝ ਤਾਂ ਆਪਣੀ ਬਾਹਲੀ ਸੀਲ ਹੈ ਨਾਲੇ।
ਚੱਲ ਵਧੀਆ ਮਾਂ, ਮੈਨੂੰ ਤਾਂ ਹੀ ਡਰ ਸੀਗਾ ਤੇਰੇ ਫਿੱਟ ਆਊ ਪਤਾ ਨਹੀਂ ਨਾ, ਤੂੰ ਤਾਂ ਆਈ ਵਾਰ ਕਹਿ ਦਿੰਦੀ ਆ ਪੈਸੇ ਖਰਾਬ ਕਰਿਆ ਉਹਨਾਂ ਪਸ਼ੂਆਂ ਤੇ।
ਨਾ ਪੁੱਤ, ਜਿਹੋ ਜਿਹਾ ਆਪਾਂ ਭਾਲ ਦਿੱਤੀ ਉਹੋ ਜਿਹਾ ਪਸ਼ੂ ਮਿਲ ਗਿਆ। ਮੈਨੂੰ ਤਾਂ ਆਪ ਡਰ ਸੀ ਮਾਂ ਕਿਤੇ ਨਾ ਮਿਲੀ।
ਚੱਲ ਮਾਂ, ਫਿਰ ਤਾਂ ਵਧੀਆ ਹੈਗਾ, ਨਾਲੇ ਜਦੋਂ ਆਪਣੀ ਝੋਟੀ ਸੂਪੀ ਆਪਾਂ ਅਰਸ਼ ਨੂੰ ਦੇ ਦਾਂਗੇ ਹਾਂ ਮੱਝ ਦੁੱਧ ਪੀਣ ਨੂੰ।
ਹਾਂ ਪੁੱਤ, ਚੱਲ ਜਿਵੇਂ ਤੈਨੂੰ ਠੀਕ ਲੱਗਿਆ ਉਵੇਂ ਕਰ ਲਈ। ਨਾਲੇ ਇਹ ਮੱਝ ਦੁੱਧ ਵਧੀਆ ਦਿੰਦੀ ਐ, ਮੈਨੂੰ ਲੱਗਦਾ ਇਹ ਜੇ ਆਪਾਂ ਸੇਵਾ ਰੱਖੀ ਵਧੀਆ ਚੜ ਜੂਗੀ, ਬਾਰਾਂ ਤੇਰਾਂ ਕਿਲੋ ਦੁੱਧ ਦੇਊਗੀ ਇਹ ਆਪਣੇ ਕੋਲੇ।
ਹਾਂ ਮਾਂ, ਉਹ ਵੀ ਐਂ ਕਹਿੰਦੇ ਸੀ ਜਿਨ੍ਹਾਂ ਨੇ ਵੇਚੀ ਆ ਇਹ, ਅੱਗੇ ਜੇ ਸੇਵਾ ਰੱਖੋਗੇ ਇਹ ਨਹੀਂ ਪਤਾ ਚੌਦਾਂ ਲੀਟਰ ਤੇ ਵਗ ਜੇ।
ਚੱਲ ਠੀਕ ਹੈ ਪੁੱਤ, ਨਾਲੇ ਮੈਂ ਦੁੱਧ ਸਾਂਭਦਾ, ਨਾਲੇ ਮੈਂ ਤੇਰੀ ਰੋਟੀ ਬਣਾਦਾ, ਫਿਰ ਤੂੰ ਵੀ ਉੱਧਰ ਜਾਣਾ ਕਚਹਿਰੀਆਂ 'ਚ।
ਚੰਗਾ ਮਾਂ, ਬਣਾ ਦੇ। ਚੱਲ ਬਣ ਜਾਣ ਦੇ ਰੋਟੀ, ਇਤਨੇ ਸੁੱਖ ਨੂੰ ਫੋਨ ਲਾ ਲੈਣਾ, ਉਹ ਵੀ ਕਹਿੰਦਾ ਸੀ ਮੈਂ ਆਜੂ ਜਦੋਂ ਮਰਜ਼ੀ ਦੱਸ ਦੀ।
ਲੈ ਦੇਖ ਲਾ ਮਾਂ, ਕਾਲਾ ਜਿਹਾ ਫੋਨ ਕਰੀ ਜਾਂਦਾਗਾ, ਮੈਂ ਤਾਂ ਚੱਕੀ ਨਹੀਂ ਫੋਨ ਫਿਰ ਉਹਦਾ।
ਅੱਛਾ ਪੁੱਤ, ਆ ਕਿਹਦਾ ਫੋਨ ਆ ਗਿਆ?
ਲੈ ਦੇਖ ਲਾ ਮਾਂ, ਹੁਣ ਘਰ ਵਾਲੇ ਫੋਨ ਤੇ ਫੋਨ ਲਾਉਣ ਲੱਗ ਗਿਆ। ਚੱਲ ਮੈਂ ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਗੱਲ ਮਾੜੀ ਇਹਦੇ ਨਾਲ।
ਕਰ ਲਾ ਪੁੱਤ।
ਹੈਲੋ, ਹਾਂ ਬਾਈ ਕਾਲੇ। ਹਾਂ ਠੀਕ ਠਾਕ ਬਾਈ, ਵ- ਕਾਲੇ ਵਧੀਆ। ਹਾਂ ਅੱਛਾ, ਜਾਨਾ ਕਚਹਿਰੀਆਂ 'ਚ ਤੂੰ? ਚੱਲ ਬਾਈ, ਮੈਂ ਤੇਰੀ ਭੈਣ ਨੂੰ ਕਹਿਣਾ, ਫਿਰ ਹੋ ਜੂ ਤਿਆਰ ਤੇ ਸਿੱਧਾ ਕਚਹਿਰੀਆਂ 'ਚ ਹੀ ਆ ਜਾਂਦੇ ਅਸੀਂ। ਨਾ ਨਾ, ਇੰਨੀ ਖੇਚਲਾ ਕਰਨ ਦੀ ਲੋੜ ਨਹੀਂ ਗੱਡੀ ਗੁੱਡੀ ਦੀ ਤਾਂ। ਹਾਂ, ਅਸੀਂ ਮੋਟਰਸਾਈਕਲ ਹੀ ਲਿਆਉਣੇ ਆ ਬਾਈ। ਹਾਂ, ਤੂੰ ਉਹਨੇ ਕਾਗਜ਼ ਪੱਤਰ ਕਰ ਕਰਾ ਤਿਆਰ, ਠੀਕ ਆ? ਤੇ ਹਾਂ, ਹਰਸ਼ ਤੋਂ ਸਾਈਨ ਕਰਵਾ ਦੂੰ, ਠੀਕ ਆ? ਕਿਵੇਂ? ਠੀਕ ਆ ਬਾਈ, ਕੋਈ ਗੱਲ ਨਹੀਂ, ਆਉਣੇ ਆ, ਠੀਕ ਆ ਅਸੀਂ।
ਚੰਗਾ ਮਾਂ, ਮੈਂ ਰੋਟੀ ਖਾ ਲਈ ਤੇ ਫਿਰ ਮੈਂ ਤਾਂ ਜਾਣਾ।
ਠੀਕ ਹੈ ਪੁੱਤ, ਤੇ ਨਾਲੇ ਸੁਖ ਨੂੰ ਫੋਨ ਲਾ ਲਿਆ ਸੀ?
ਹਾਂ ਮਾਂ, ਸੁੱਖ ਨਾਲ ਤਾਂ ਹੋ ਗਈ ਗੱਲ, ਉਹ ਕਹਿੰਦਾ ਮੈਂ ਸਿੱਧੇ ਆਜੂ ਅਰਸ਼ ਨੂੰ ਲੈ ਕੇ ਕਚਹਿਰੀਆਂ 'ਚ।
ਚੱਲ ਚੰਗਾ ਪੁੱਤ, ਕਵੇਲਾ ਨਾ ਕਰ ਤੂੰ, ਛੇਤੀ ਜਾ, ਉੱਥੇ ਤੈਨੂੰ ਡੀਕੀ ਜਾਣਗੇ। ਤੇ ਨਾਲੇ ਪ੍ਰਾਹੁਣਾ ਧਰਾਉਣਾ ਪੁੱਤ, ਕੋਈ ਪੈਸੇ ਲੈ ਜਾ ਉੱਥੋਂ, ਖਵਾ ਦੀ ਕੁਛ ਉਹਨਾਂ ਨੂੰ।
ਹਾਂ ਮਾਂ, ਉਹ ਤਾਂ ਮੈਂ ਤੇਰੇ ਬਿਨਾਂ ਕਹੀ ਚੱਕ ਲਿਆ ਬਟੂਆ।
ਚੱਲ ਠੀਕ ਹੈ ਪੁੱਤ, ਜਾ ਛੇਤੀ।
ਚੰਗਾ ਮਾਂ।
ਓਏ ਹਰਸ਼, ਓਏ ਹਰਸ਼!
ਹਾਂ ਸੋ ਕੀ ਹੋ ਗਿਆ?
ਮੰਮੀ ਕਿੱਧਰ ਕਿਉਂ ਬੈਠੀ ਸੀਗੀ?
ਮੰਮੀ ਮੈਨੂੰ ਲੱਗਦਾ ਅੰਦਰ ਕੱਪੜੇ ਬਦਲੀ ਜਾਂਦੀ ਹੈ। ਕਿਵੇਂ, ਕੀ ਹੋ ਗਿਆ?
ਮੇਰੀ ਗੱਲ ਸੁਣ, ਫਟਾਫਟ ਤਿਆਰ ਹੋ, ਠੀਕ ਆ? ਆਪਾਂ ਬਲਾਡੇ ਜਾਣਾ ਕਚਹਿਰੀਆਂ 'ਚ।
ਆਪਾਂ ਕਚਹਿਰੀਆਂ 'ਚ ਕੀ ਕਰਨ ਜਾਣਾ?
ਓਹੋ, ਉਹ ਤੇਰੇ ਭਰਾ ਦਾ ਫੋਨ ਆਇਆ ਸੀ ਕਾਲੇ ਦਾ, ਆਪਾਂ ਉਹ ਕੰਮ ਜਾ ਕਰਾ ਕੇ ਆਉਣਾ ਦਾ ਜ਼ਮੀਨ ਵਾਲਾ। ਫਟਾਫਟ ਤਿਆਰ ਹੋ ਜਾ ਜਾ ਕੇ।
ਅੱਛਾ ਠੀਕ ਹੈ ਸੁੱਖ, ਫਿਰ ਤਾਂ ਮੈਂ ਹੁਣੀ ਤਿਆਰ ਹੋ ਕੇ ਆਉਣੀ ਆ।
ਹਾਂ ਹਾਂ ਛੇਤੀ ਤਿਆਰ ਹੋ ਜਾ, ਠੀਕ ਆ? ਤੇ ਉਹ ਡੀਕੀ ਜਾਂਦਾ ਕਚਹਿਰੀਆਂ 'ਚ ਆਪਾਂ ਨੂੰ। ਮੈਂ ਹੀ ਬਦਲਣਾ ਕੱਪੜੇ। ਛੇਤੀ ਆ ਜਾ, ਡੀਕੀ ਜਾਂਦਾ ਨਾ ਫਿਰ ਉੱਥੇ ਖੜਿਆ ਉਹ।
ਕਿੱਥੇ ਜਾਂਦੇ ਹੋ ਪੁੱਤ?
ਉਹਦਾ ਮੈਂ ਕਾਲੇ ਦਾ ਕੰਮ ਕਰਾ ਕੇ ਆਉਣਾ ਅੱਜ ਮੈਂ ਜਾ ਕੇ ਕਚਹਿਰੀਆਂ 'ਚ।
ਕਿਹੜਾ ਪੁੱਤ ਕੰਮ ਕਾਲੇ ਦਾ? ਤੇਰਾ ਦਿਮਾਗ ਤਾਂ ਸਹੀ ਆ?
ਉਹ ਕੋਈ ਗੱਲ ਨਹੀਂ ਮਾਂ, ਤੈਨੂੰ ਆ ਕੇ ਦੱਸਦਾ, ਠੀਕ ਆ? ਮੈਂ ਸਾਨੂੰ ਕਾਹਲੀ ਆ ਹੁਣ।
ਪਤਾ ਨਹੀਂ ਆ ਮੁੰਡੇ ਦੇ ਦਿਮਾਗ ਨੂੰ ਕੀ ਹੋਇਆਗਾ।